ਲਓ ਵੀ ਮਿੱਤਰੋ, ਆਪਾਂ ਪਹੁੰਚੇ ਅੱਜ ਪਿੰਡ ਸਹੋਲੀ ਮੰਡੀ ਤੇ।
ਆ ਛੇਲੀ ਨਾਲ ਲਾ ਦੇ, ਡੱਬੀ ਇਹਦੇ ਨਾਲ ਲਾ ਦੇ।
ਨਵੇਂ ਸਿਰੇ ਤੋਂ ਵੀਡੀਓ ਦੁਬਾਰਾ ਸਟਾਰਟ ਕਰੀ ਆਪਾਂ ਪਾਉਣੀ, ਹੁਣ ਥੋੜ੍ਹੀ ਜਿਹੀ ਦਿੱਕਤ ਸੀਗੀ, ਨਹੀਂ ਪਾ ਸਕੇ ਵੀਡੀਓ ਆਪਾਂ। ਤੇ ਅੱਜ ਆਪਾਂ ਤੁਹਾਨੂੰ ਪ੍ਰੇਮੀ ਦੀਆਂ ਬੱਕਰੀਆਂ ਦਿਖਾਉਂਦੇ ਆ। ਪ੍ਰੇਮੀ ਦਾ ਪਿੰਡ ਹੈਗਾ ਇੱਕ ਕਲਾਹਾ, ਇਸ ਟਾਈਮ ਹੈਗਾ ਸਹੋਲੀ ਬੱਕਰਾ ਮੰਡੀ ਦੇ ਉੱਪਰ ਆਪਾਂ। ਹਾਂ ਪ੍ਰੇਮੀ, ਕੀ ਹਾਲ ਆ ਬਾਈ?
ਠੀਕ ਆ ਜੀ, ਵਧੀਆ।
ਤੇ ਕਾਲੀ ਬੱਕਰੀ ਜਿਹੜੀ ਪਾਠਾ ਤੇਰੀ ਕੈ ਦੰਦ ਆ ਇਹ?
ਛੇ ਦੰਦ ਆ ਜੀ।
ਛੇ ਦੰਦ।
ਐਤਕੀ ਕ੍ਰਾਸ ਕਰਾਈਏ ਹੁਣੇ।
ਅੱਛਾ, ਕਿੰਨੇ ਚਿਰ ਦੀ ਗੱਭਣਾ?
ਇਹ ਮਹੀਨੇ ਦੀ ਹੈਗੀ ਆ ਜੀ।
ਇੱਕ ਮਹੀਨੇ ਦੀ।
ਇੱਕ ਮਹੀਨੇ ਦੇ ਉੱਤੇ ਉਹ ਮਾੜੇ ਮੋਟੇ ਬਸ ਮਹੀਨੇ ਦੀ ਲਾ ਉਹ ਦੋ ਤੋਂ ਬਾਹਰ ਹੋਊ।
ਕਿੰਨੀ ਹਾਈਟ ਹੋਊ ਇਹਦੀ?
ਹਾਂ
ਕਿੰਨੀ? ਅਠੱਤੀ? ਲਓ ਵੀ ਅਠੱਤੀ, ਇੱਕ ਘੱਟ ਚਾਲੀ ਦੇ ਲਵੇ ਆ, ਚਾਲੀ ਮੰਨ ਸਕਦੇ ਆਪਾਂ, ਹਾਈਟ ਇੰਨੀ ਕੁ ਹੋਊਗੀ। ਜਾਨਵਰ ਪ੍ਰੇਮੀ ਕੋ ਸਾਰੀ ਵਧੀਆ ਨੇ। ਪ੍ਰੇਮੀ, ਡੱਬੀ ਬੱਕਰੀ ਦਿਖਾ ਵੀਰੇ। ਲਓ ਵੀ ਲਾਲ ਡੱਬੀ ਆ ਇਹ, ਲਾਲ ਡੱਬੀ ਕਹਿੰਦੇ ਪ੍ਰੇਮੀ ਨੂੰ।
ਲਾਲ ਡੱਬੀ ਆ, ਨਾਭੀ ਡੱਬੀ ਕਹਿੰਦੇ ਨੇ।
ਇਹਦੀ ਇਹਦੀ ਵੀ ਹਾਈਟ ਮੇਰੇ ਹਿਸਾਬ ਨਾਲ ਚਾਲੀ ਦੇ ਲਵੇ ਹੋਊ।
ਹਾਂ ਜੀ, ਇਹ ਵੀ ਛੇ ਦੰਦ ਦੇ ਪੱਠੇ।
ਨਾਭੀ ਡੱਬੀ,
ਹਾਂ ਜੀ, ਪੱਠੇ ਆ ਜੀ।
ਛੇ ਦੰਦ, ਇਹ ਵੀ ਛੇ ਦੰਦ ਪਾਠਾ। ਕਿੰਨੇ ਚਿਰ ਦੀ ਗੱਭਣਾ ਇਹ?
ਇਹ ਵੀ ਬਸ ਮਹੀਨੇ ਦੇ ਲਵੇ ਹੋਈ ਹੋਈ ਹੈ।
ਅੱਛਾ, ਇੱਕ ਮਹੀਨੇ ਦੀ ਗੱਭਣਾ ਲੱਗਦੀਆਂ ਨੇ ਪ੍ਰੇਮੀ ਇਹ?
ਹਾਂ, ਇਹ ਗੱਭਣਾ ਕਰਾਈਆਂ ਜੀ।
ਕੋਈ ਗਾਹਕ ਲੈਂਦਾ ਤਾਂ ਗਾਰੰਟੀ ਲਏਗਾ ਇਹਨਾਂ ਦੀ ਗੱਭਣ ਦੀ? ਕਿ ਹਾਂ, ਖਾਲੀ ਦੀ ਗਾਰੰਟੀ ਆ।
ਗਾਰੰਟੀ ਨਹੀਂ ਹਾਲੇ ਤਾਂ ਲੈਂਦੇ ਹੈਗੇ। ਹਾਂ, ਖਾ ਲੈ, ਹਾਂ ਇਹਦੀ ਗਾਰੰਟੀ ਹੈ।
ਇਹਦੀ ਇਹਦੀ ਕਰਾ।
ਅੱਛਾ, ਆਹ ਆਹ ਬੱਕਰੀ ਗਾਰੰਟੀ ਆ,
ਕੋਈ ਮਹੀਨੇ ਦਾ ਕੋਈ ਪਤਾ ਨਹੀਂ ਹੁੰਦਾ, ਬੱਕੀ ਬੋਲ ਪਵੇ ਬਾਅਦ ਚ ਕੋਈ, ਫਿਰ ਗਰਮੀ ਆ ਹਿੱਲ ਵੀ ਜਾਂਦਾ।
ਯਾਨੀ ਕਿ ਅੰਦਾਜ਼ੇ ਨਾਲ ਗੱਭਣ ਨੇ ਇਹ।
ਹਾਂ,
ਆ ਛੇਲੀ ਇਹ ਦਿਖਾ ਦੇ, ਛੇਲੀ ਆ।
ਕਿਹੜੀ ਪੱਠ ਦੀ ਹੈ ਛੇਲੀ?
ਆ ਇਹ ਬੱਕਰੀ ਦੀ ਆ।
ਆਹ ਬੱਕਰੀ ਦੀ
ਅੱਛਾ, ਆਹ ਬੱਕਰੀ ਛੇ ਛੇਲੀ ਆ
ਇਹ ਇਹ ਗੱਭਣ ਗਾਰੰਟੀ ਦੀ ਹੈ।
ਇਹ। ਹੁਣ ਜੇ ਕੋਈ ਲੈਂਦਾ ਨਾਲ ਦਵੇਂਗਾ?
ਨਾ ਨਾ ਜੀ, ਇਹ ਗੱਭਣ ਗਾਰੰਟੀ
ਨਾ ਨਾ, ਗੱਭਣ ਆਈ ਵੀਰੇ।
ਅੱਛਾ, ਗੱਭਣ ਆ।
ਉਹ ਲੈ ਦਾ ਵਿੱਚ।
ਨੂੰ ਦਿਖਾਉਣੀ।
ਇਹਦੀ ਹਾਈਟ ਪ੍ਰੇਮੀ ਛੱਤੀ ਸੈਂਤੀ।
ਹਾਂ, ਇਹ ਨਹੀਂ,
ਇਹ ਕਿਵੇਂ ਆ, ਦੰਦੋਂ ਕਿਵੇਂ ਆ?
ਇਹ ਅੱਠ ਪੂਰੇ ਪੂਰੇ ਅੱਠ।
ਲਓ ਵੀ ਅੱਠ ਦੰਦ, ਸ਼ੇਰਾ ਕਲਰ ਹੈ, ਸ਼ੇਰੀ ਅੱਛਾ, ਪੂਰੇ ਦੰਦ ਆ।
ਆਹ ਸ਼ੇਰੀ ਆ, ਇਹ ਅੱਠ ਪੂਰੇ ਦੰਦ ਆ। ਇਹ ਵੀ ਦੋ ਘੱਟ ਚਾਲੀ ਹੈਗੀ ਹੈ।
ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਗੱਭਣ ਹਾਲੇ ਕਰਾਉਣੀ ਬੱਕਰਾ ਛੱਡ।
ਅੱਛਾ, ਦੁੱਧ ਹੈਗਾ ਥੱਲੇ?
ਹਾਂ, ਦੁੱਧ ਹੈਗਾ ਕਿਲੋ ਕਿਲੋ।
ਬੱਚਾ?
ਬੱਚੇ ਦਾ ਵੇਚ ਦੇ ਇਹਦੇ ਸੇਲ ਕਰਦੇ।
ਅੱਛਾ, ਬੱਚੇ ਵੇਚ ਸੇਲ ਕਰਦਾ ਜੀ। ਲਓ ਵੀ ਅਠੱਤੀ ਦੇ ਲਵੇ ਇਹਦੀ ਵੀ ਹਾਈਟ ਹੈਗੀ ਆ।
ਆ ਦੋ ਦੰਦ ਦਾ,
ਆਹ ਪੱਠ ਹੈਗੀ ਆ ਦੋ ਦੰਦ,
ਆ ਬੱਕਰੀ ਪੂਰੀ ਦੋ ਦੰਦ।
ਦੋ ਦੰਦ,
ਗੱਭਣ ਹੈ ਪ੍ਰੇਮੀ ਇਹ ਬਾਈ?
ਹਾਂ ਜੀ, ਗਾਰੰਟੀ।
ਗਾਰੰਟੀ।
ਕਿੰਨੇ ਚਿਰ ਦੀ ਗੱਭਣ?
ਇਹ ਹੈਗੀ ਢਾਈ ਤਿੰਨ ਮਹੀਨੇ ਦੀ, ਤਿੰਨ ਮਹੀਨੇ ਦੀ ਆ ਗਾਰੰਟੀ ਦਾਂਗੇ।
ਢਾਈ। ਅੱਛਾ, ਆ ਬਾਕੀ ਜਿਹੜੇ ਨਗਦ ਲੈ ਕੇ ਆਏ ਹੋਏ ਕਿਵੇਂ ਖੱਸੀ ਬੱਕਰੇ?
ਇਹ ਖੱਸੀ ਬੱਕਰੀ। ਹਾਂ ਜੀ, ਆ ਦੋ ਵੇਚ ਗਈ, ਆ ਦੋ ਵੇਚ।
ਲਓ ਵੀ ਕਿਹੜੇ ਵਾਲੇ? ਲਓ ਵੀ ਅੱਜ ਖੱਸੀ ਬੱਕਰੇ ਵੀ ਲੈ ਕੇ ਆਏ ਨੇ ਤੇ ਇਹਨਾਂ ਵਿੱਚ ਦੋ ਸੇਲ ਹੋ ਗਏ। ਪ੍ਰੇਮੀ ਦਾ ਪਿੰਡ ਹੈਗਾ ਬਾਈ ਇੱਕ ਕਲਾਹਾ। ਜੇ ਕਿਸੇ ਭਰਾ ਨੇ ਜਾਨਵਰ ਖਰੀਦਣਾ ਤਾਂ ਆਪਾਂ ਨੰਬਰ ਜ਼ਰੂਰ ਲਾਵਾਂਗੇ, ਸੰਪਰਕ ਕਰ ਲਿਓ। ਖੰਨਾ ਏਰੀਆ, ਬਹੁਤ ਵਧੀਆ ਜਾਨਵਰ ਰੱਖਦਾ ਇਹ, ਪਰ ਅੱਜ ਤੱਕ ਕਿਸੇ ਜਾਨਵਰ ਦਾ ਲਾਂਭਾ ਨਹੀਂ ਆਇਆ ਹੈਗਾ। ਜਿਹੜਾ ਵੀ ਜਾਨਵਰ ਦਿੱਤਾ, ਜਿਹੋ ਜਿਹਾ ਜਾਨਵਰ ਹੋਊ ਉਹੋ ਜਿਹਾ ਰੇਟ ਹੋਊਗਾ। ਮੌਕੇ 'ਤੇ ਕਰ ਲਾਂਗੇ ਜਿਹੜੀ ਵੀ ਗੱਲਬਾਤ ਹੋਊਗੀ, ਪਰ ਵੀਡੀਓ ਵਿੱਚ ਆਪਾਂ ਇਸ ਜਾਨਵਰ ਦਾ ਰੇਟ ਨਹੀਂ ਕਰ ਸਕਦੇ ਤਾਂ ਆਪਾਂ ਵੀ ਕਿੰਨੇ ਕੁ ਦਾ ਹੋ ਸਕਦਾ ਹੈ ਨਾ।
ਤੇ ਪ੍ਰੇਮੀ ਮੁੱਲਾਪੁਰ ਵੀ ਇੰਨੇ ਜਾਨਵਰ ਲੈ ਗਿਆ ਸੀਗਾ, ਘਾ ਵੇਚ ਕੇ ਆਇਆ ਉੱਥੇ?
ਕੱਲ ਵੇਚ ਕੇ ਆਂਦੇ, ਇਹ ਜਾਨਵਰ ਨਹੀਂ ਲੈ ਕੇ ਆਏ, ਹੋਰ ਲੈ ਕੇ ਆਏ, ਉਹ ਵੇਚ ਆਂਦੇ, ਸੇਲ ਕਰ ਆਂਦੇ।
ਅੱਛਾ, ਇਹ ਹੁਣ ਨਵੇਂ ਲੈ ਕੇ ਆਂਦੇ ਨੇ?
ਇਹ ਨਵੇਂ ਲੈ ਕੇ ਆਏ।
ਹਾਂਜੀ, ਅੱਜ ਖਰੀਦੇ ਕੱਲ?
ਇਹ ਤਾਂ ਕਈ ਦਿਨ ਦੇ ਖਰੀਦੇ ਹੋਏ ਸੀਗੇ।
ਹੁਣ ਕੀ ਪਤਾ ਮੰਡੀ ਚੋਂ ਖਰੀਦ ਲਿਆ ਮੈਂ ਤੂੰ ਤਾਂ।
ਨਹੀਂ, ਮੈਂ ਸ਼ੌਂਕ ਨਾਲ ਵੀ ਲੈ ਕੇ ਇੱਥੇ ਹੀ ਜਾਣੇ ਆ ਸਰਪੰਚ ਦੀ ਮੰਡੀ, ਵਧੀਆ ਜਾਨਵਰ ਲੈ ਕੇ ਜਾਣੇ ਆ।
ਅੱਛਾ, ਵਧੀਆ ਜਾਨਵਰ ਵਿਕਦਾ ਉਰੇ। ਲਓ ਵੀ ਦੋਸਤੋ, ਦੇਖ ਲਿਓ। ਵੀਡੀਓ ਸਾਡੀ ਵਧੀਆ ਲੱਗ ਜਾਵੇ ਤਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇਹ ਆ ਪ੍ਰੇਮੀ, ਬਹੁਤ ਮਸ਼ਹੂਰ ਬੰਦਾ ਇਹ ਮੰਡੀ ਦੇ ਵਿੱਚ, ਪੂਰੀ ਚੜ੍ਹਾਈ ਹੈ ਇਹਦੀ ਬੰਦੇ ਦੀ।
ਦੇਖੋ ਜ਼ਰੂਰ ਤਾਂ ਕਾਹਦੇ ਆ।